ਦੱਸੋ, ਦੱਸੋ, ਦੱਸੋ।
ਅੱਗੇ ਦੂਜੇ ਨੂੰ ਲੈ ਲਓ।
ਜ਼ਮੀਨ ਤੁਹਾਡੇ ਨਾਮ? ਜ਼ਮੀਨ ਤੁਹਾਡੇ ਨਾਮ?
ਮੇਰੀ 21 ਵਿੱਘੇ ਆ।
ਹਾਂ, ਅੱਛਾ, ਦਿਖਾਓ।
21 ਵਿੱਘੇ ਆ ਜੀ।
ਨਹੀਂ, ਐਪਲੀਕੇਸ਼ਨ, ਇਹਨਾਂ ਦੀ ਐਪਲੀਕੇਸ਼ਨ।
ਇੱਕ ਮਿੰਟ, ਇੱਕ ਮਿੰਟ।
21 ਵਿੱਘੇ ਜ਼ਮੀਨ।
ਹਾਂ, 21 ਵਿੱਘੇ ਆ। ਤੇ ਜਿਹੜੇ
58 ਲੱਖ ਵਾਲੀ ਦਿੱਤੀ ਹੈ ਜੀ ਇਹਦੇ, ਉਹ ਲਿਸਟ ਦਿਖਾਓ। ਕਾਲ ਸਟੱਡੀ ਤੋਂ ਦਿੱਤੀ, 8 ਲੱਖ ਰੁਪਏ ਨੂੰ ਕਿੱਲਾ ਮੰਗਦੇ ਆ, ਪਿੰਡ 'ਚ ਦਵਾਉਂਦੇ ਆ।
ਹਾਂ, 21 ਵਿੱਘੇ ਜ਼ਮੀਨ ਹੈ। ਇਹਨਾਂ ਨੇ ਲੋਨ ਲਿੱਤਾ, ਲੋਨ ਲਿੱਤਾ, ਲੋਨ ਲਿੱਤਾ ਜ਼ਮੀਨ ਤੇ, ਜ਼ਮੀਨ ਤੇ ਲੋਨ ਲਿੱਤਾ ਹੋਇਆ।
ਕਰਜ਼ਾ, ਕਰਜ਼ਾ।
ਕਰਜ਼ਾ।
ਹਾਂ, ਕਰਜ਼ਾ ਲਿੱਤਾ, ਕਰਜ਼ਾ, ਕਰਜ਼ਾ ਲਿੱਤਾ ਜ਼ਮੀਨ ਤੇ, ਕਰਜ਼ਾ, ਕਰਜ਼ਾ ਲਿੱਤਾ ਜ਼ਮੀਨ ਤੇ।
ਨਾ ਨਾ, ਮੇਰੀ ਆ।
ਨਾਮ ਤੁਹਾਡੇ, ਕਰਜ਼ਾ ਲਿੱਤਾ, ਤੁਹਾਡੀ ਸਹਿਮਤੀ ਨਾਲ ਕਰਜ਼ਾ ਲਿੱਤਾ।
ਕੀ ਕਹਿੰਦੇ?
ਲੋਨ ਲਿਆ ਕਹਿੰਦੇ ਨੇ।
ਨਾ ਨਾ, ਲੋਨ ਲਿਆ ਹੋਇਆ।
ਲੋਨ ਲਿਆ ਹੋਇਆ।
ਅੱਛਾ।
ਨਹੀਂ, ਤੁਹਾਡੀ ਸਹਿਮਤੀ ਨਾਲ ਹੈ?
ਤੁਹਾਡੀ ਸਹਿਮਤੀ ਨਾਲ ਲਿਆ ਲੋਨ? ਲੋਨ ਤੁਹਾਨੂੰ ਪੁੱਛ ਕੇ ਲਿਆ? ਤੁਹਾਡੀ ਸਹਿਮਤੀ ਨਾਲ ਲਿਆ? ਸਹਿਮਤੀ ਨਾਲ ਲਿਆ ਕਾਕਾ?
ਠੀਕ ਹੈ ਭੈਣ।
ਸਹਿਮਤੀ ਨਾਲ ਲਿਆ ਲੋਨ?
ਨਹੀਂ ਜੀ, ਜਿਹੜੇ ਪੈਸੇ ਨੇ ਉਹ ਨਹੀਂ ਭਰਦੇ ਹੈਗੇ, ਜ਼ਮੀਨ ਮਾਤਾ ਦੀ ਕਹਿੰਦੇ ਵੇਚੋ।
ਮਾਤਾ ਜੀ ਦੀ ਸਹਿਮਤੀ ਨਾਲ ਲੋਨ ਲਿਆ?
ਪੁੱਛ ਲਓ ਜੀ ਮੈਨੂੰ।
ਭੈਣ ਜੀ, ਤੁਹਾਡੇ ਸਾਹਮਣੇ ਤਾਂ ਕਹਿ ਤਾ ਮਾਤਾ ਜੀ।
ਹਾਂਜੀ, ਬੋਲੋ। ਕਿੰਨੇ ਬੱਚੇ ਕਿੰਨੇ ਨੇ ਤੁਹਾਡੇ? ਇਹ ਬੱਚੇ ਕਿੰਨੇ ਨੇ, ਕਿੰਨੇ ਪੁੱਤਰ ਨੇ?
ਮੈਨੂੰ ਪੈਸੇ ਕਿਸੇ ਨੇ
ਪੈਸੇ ਕਿਸੇ ਨੇ ਨਹੀਂ ਦਿੱਤੇ। ਖਰਚਾ ਕੌਣ ਚੁੱਕਦਾ ਮਾਤਾ ਦਾ? ਤੁਸੀਂ ਖਰਚਾ ਚੁੱਕਦੇ ਹੋ? ਤੁਸੀਂ ਕਿੰਨਾ ਖਰਚਾ ਚੁੱਕਦੇ ਹੋ ਮਾਤਾ ਦਾ?
ਨਾਲ ਹੈ ਜੀ ਮੈਂ ਕੋਲ ਪੈਣਾ ਮਾਤਾ ਜੀ।
ਹੈਂ?
ਮੈਂ ਵੀ ਚੱਕਦਾ, ਮੇਰੀ ਤਾਂ ਜ਼ਮੀਨ ਵੀ ਇਹ ਬਾਹਰ ਰਹੇ ਨੇ।
ਕਾਲ ਕਰ
ਮੇਰੀ ਤਾਂ ਭੈਣ ਜੀ ਜ਼ਮੀਨ ਇਹਨਾਂ ਕੋਲ ਹੈ ਜੀ, ਮੇਰੀ ਵੀ ਇਹਨਾਂ ਕੋਲ ਹੈ ਜੀ।
ਜ਼ਮੀਨ ਦਾ ਕਬਜ਼ਾ ਕਿੰਦੇ ਕੋਲ ਹੈ? ਟੋਟਲ ਜ਼ਮੀਨ ਕਿੰਨੀ ਹੈ?
ਮੇਰੇ ਵਾਲੀ ਵੀ ਨਹੀਂ ਛੱਡਦੇ ਜੀ, ਮੇਰੇ ਕੋਲ ਇੱਕ ਵਿੱਘਾ ਨਹੀਂ ਹੈਗਾ ਬਾਹਰ।
ਕੋਰਟ ਕਚਹਿਰੀ ਚ ਕੇਸ ਤਾਂ ਨਹੀਂ ਹੈ? ਅੱਛਾ, ਜ਼ਮੀਨ ਕਿੰਨੀ ਹੈ ਟੋਟਲ?
ਮੈਡਮ, ਇਹਦੀ ਬੀਬੀ ਦੀ 21 ਵਿੱਘੇ ਜ਼ਮੀਨ ਹੈ ਜੀ।
ਦੱਸੋ।
21 ਵਿੱਘੇ ਤੇ ਹੀ ਲੋਨ ਕਰਾ ਲਈ, 7 ਸਾਲ ਹੋ ਗਏ, ਰੁਪਈਆ ਨਹੀਂ।
ਮੇਰੇ ਵਾਲੀ ਦੱਸ ਦੋ ਕੌਣ ਵਾਹੁੰਦਾ।
ਲੋਨ ਲਿਆ ਜ਼ਮੀਨ ਤੇ ਤੁਹਾਡੀ ਮਾਤਾ ਦੀ?
ਮਾਤਾ ਜੀ।
ਕਾਲ ਕਰ ਸਟੱਡੀ ਦੇ ਵਿੱਚ ਲੱਗੇ ਹੋਏ।
ਮਾਤਾ ਜੀ।
ਸਹਿਮਤੀ ਤੋਂ ਲੋਨ ਲਿਆ, ਜਵਾਬ ਦਿਓ।
ਹਾਂਜੀ।
ਹੈਗਾ ਸਹਿਮਤੀ ਨਾਲ ਲਿਆ।
ਹਾਂ, ਬੀਬੀ ਕਹਿੰਦੀ ਸਹਿਮਤੀ ਨਾਲ।
ਹੈ ਤੂੰ ਮੈਡਮ ਜੀ ਪੁੱਛਦੇ ਨੇ।
ਹੁਣ ਜ਼ਮੀਨ ਕਿੰਦੇ ਨਾਮ ਹੈ? ਮਾਤਾ ਦੇ ਨਾਮ ਹੈ?
ਮਾਤਾ ਦੇ ਨਾਮ ਹੈ ਜੀ।
ਮਾਤਾ ਦੇ ਨਾਮ। ਮਾਤਾ ਦਾ ਖਰਚਾ ਕੌਣ ਕਰਦਾ ਤੁਹਾਡੇ?
ਖਰਚਾ ਅਸੀਂ ਸਾਂਭਦੇ ਹਾਂ।
ਤਿੰਨੋਂ ਤੁਸੀਂ ਮਾਤਾ ਦਾ ਖਰਚਾ ਕਰਦੇ ਹੋ?
ਹਾਂਜੀ।
ਜ਼ਮੀਨ ਹਾਲੇ ਮਾਤਾ ਦੇ ਨਾਮ ਹੈ ਨਾ?
ਹਾਂਜੀ ਹਾਂਜੀ।
ਮੈਂ ਕਰਦਾ, ਮੈਂ ਦਵਾਈ ਬੂਟੀ ਮੈਂ
ਜ਼ਮੀਨ ਮਾਤਾ ਦੇ ਨਾਮ ਹੈ ਨਾ?
ਕੋਲ ਪੈਂਦੇ ਆ ਜੀ, ਕੱਪੜਾ ਲੀੜਾ ਵੀ ਦਿੰਦੇ ਆ।
ਸਾਂਭਦੇ ਕਿਉਂ ਨਹੀਂ? ਮਾਤਾ ਨੂੰ ਸਾਂਭੋ।
ਸਾਂਭਦੇ ਆ ਭੈਣ ਜੀ।
ਮਾਤਾ ਕਿਉਂ ਰੋ ਰਹੀ ਹੈ ਫਿਰ?
ਅਸੀਂ ਤਾਂ ਉੱਪਰ ਜੇ ਇਹ ਕਹੇ ਖੇਸੀ ਦੇ ਦੇ, ਲਾ ਦੇ, ਉਸ ਤਰ੍ਹਾਂ ਕਰਦਾ, ਕੋਲ ਪੈਣਾ ਜੀ ਮੈਂ ਤੇ ਮੇਰੇ ਘਰ ਵਾਲੀ ਕੋਲ ਪੈਂਦੇ ਆ ਅਸੀਂ।
ਉਹ ਕੀ ਕਹਿ ਰਹੀ ਹੈ ਕਿ ਸਿਰਫ ਮੈਨੂੰ ਇੱਕ ਵੱਡਾ ਮੁੰਡਾ ਸਾਂਭਦਾ, ਬਾਕੀ ਕਿੱਥੇ ਨੇ?
ਚਲੋ, ਮੈਂ ਕੋਲ ਪੈਣਾ ਭੈਣ ਜੀ, ਮੈਂ ਤੇ ਮੇਰੇ ਘਰ ਵਾਲੀ ਬਿਲਕੁਲ।
ਤੁਹਾਡਾ ਫਰਜ਼ ਨਹੀਂ ਹੈ?
ਮੈਂ ਕਿਹਾ ਸਾਡੇ ਨਾਲ ਤਾਂ ਇੰਨੀ ਦਰਿਆ ਤੇ ਸਾਡੇ ਕਨੀ ਤਾਂ ਇਨਵਰਟਰ ਵੀ ਨਹੀਂ ਚੱਲਦਾ।
ਤੁਹਾਡਾ ਫਰਜ਼ ਹੈ ਕਿ ਨਹੀਂ?
ਮੈਂ ਕਿਹਾ ਮਾਤਾ ਜੀ ਤੇ ਪੱਖਾ ਲਾ ਦਿਓ, ਸਾਡੇ ਤੇ ਨਾ ਲਾਓ।
ਮਾਤਾ ਦੀ ਮਰਜ਼ੀ, ਤੁਹਾਨੂੰ ਪ੍ਰਾਪਰਟੀ ਦੇ ਜਾਂ ਨਾ ਦੇ, ਪਰ ਤੁਹਾਡਾ ਫਰਜ਼ ਹੈ ਤੁਸੀਂ ਤਿੰਨੋਂ ਮਾਤਾ ਨੂੰ ਸਾਂਭਣਾ ਹੈ ਕਿ ਨਹੀਂ ਸਾਂਭਣਾ?
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਮਾਤਾ ਜੀ ਤੇ
ਪਹਿਲੇ ਇਹ ਜਵਾਬ ਦਿਓ।
ਮੈਨੂੰ
ਕਿਉਂ ਰੋ ਰਹੀ ਹੈ?
ਪੱਖਾ ਮੈਂ ਕਹਿ ਕੇ ਲਵਾਇਆ ਜੀ।
ਕਿਉਂ ਰੋ ਰਹੀ ਹੈ?
ਮੈਨੂੰ ਮੈਡਮ ਜੀ ਵੜਨ ਨਹੀਂ ਦਿੰਦੇ, ਜੱਦੀ ਵਸੀਅਤ ਕਰਾਈ ਆ, ਘਰ ਨਹੀਂ ਜਾਣ ਦੇ, ਕੁੰਡਾ ਲਾ
ਮੈਡਮ ਜੀ, ਕੌਲਗੜ੍ਹ ਟੈਡੀ ਦੇ ਵਿੱਚੋਂ ਲੋਨ ਲੈ ਗਏ ਇਹ ਜੀ।
ਕੌਣ ਨਹੀਂ ਵੜਨ ਦਿੰਦਾ ਹਾਲੇ?
ਲੈਂਦੇ ਨੇ। ਇਹ ਨਹੀਂ ਵੜਨ ਦਿੰਦੇ।
ਦੇਖੋ, ਜਦ ਤੱਕ ਮਾਤਾ ਜਿੰਦਾ ਹੈ, ਮੇਰੀ ਗੱਲ ਸੁਣੋ, ਜਦ ਤੱਕ ਮਾਤਾ ਜਿੰਦਾ ਹੈ ਤੁਹਾਡਾ ਤਿੰਨਾਂ ਦਾ ਫਰਜ਼ ਹੈ ਮਾਤਾ ਦੀ ਦੇਖਭਾਲ ਕਰਨਾ।
ਮੈਂ ਜਾਨਾ ਮਾਤਾ ਦੇ ਜੀ। ਹਾਂ ਜੀ,
ਹਾਂਜੀ, ਇਹ ਤਾਂ ਮੈਨੂੰ ਕਹਿੰਦੀ ਆ।
ਮਾਤਾ ਦੇ ਬਾਅਦ ਤੁਹਾਡੇ ਤਿੰਨਾਂ ਦੇ ਵਿੱਚ ਪ੍ਰਾਪਰਟੀ ਵੰਡੀ ਜਾਏਗੀ ਮਾਤਾ ਤੋਂ ਬਾਅਦ।
ਬਿਲਕੁਲ ਜੀ, ਹਾਂ ਜੀ, ਹਾਂ ਬਿਲਕੁਲ ਜੀ।
ਹਾਲੇ ਤੁਹਾਡਾ ਹਿੱਸਾ, ਫਿਰ ਤੁਸੀਂ ਮਾਤਾ ਦਾ ਖਰਚਾ ਬੰਦੋ, ਖਰਚਾ ਬੰਦੋ।
ਇਹ ਸਾਂਭਦਾ ਜੀ, ਇਹ ਸਾਂਭਦਾ
ਮਾਤਾ ਜੀ,
ਇਹ
ਐਵੇਂ ਮੈਂ ਕਹਾਂ,
ਮੈਂ
ਸਾਂਭਦਾ ਨਾ, ਖਰਚਾ ਦਿਓ ਤੁਸੀਂ, ਖਰਚਾ ਦਿਓ।
ਮੈਨੂੰ ਵੜਨ ਨਹੀਂ ਦਿੰਦੇ ਜੀ, 2 ਸਾਲ ਹੋ ਗਏ।
ਨਹੀਂ ਵੜਨ ਦਿੰਦੇ, ਤੁਸੀਂ ਖਰਚਾ ਦਿਓ।
ਹਾਂ ਜੀ, ਇੱਕ ਮੈਡਮ ਜੀ,
ਮੈਡਮ ਜੀ,
ਤੁਸੀਂ
ਇੱਕ
ਇਹਨਾਂ ਨੇ ਜ਼ਮੀਨ ਪਲੱਟ
ਭੈਣ ਜੀ,
ਮੈਡਮ ਜੀ, ਪਤਾ ਕੀ ਆ ਜੀ,
ਕਰਾਤੀ ਜੀ, ਫਰਦ ਦੇਖ ਲਓ।
ਮੇਰੀ ਤਾਂ ਜ਼ਮੀਨ ਵੀ ਨਹੀਂ,
ਮੈਡਮ ਜੀ,
ਇਹ ਬੈਂਕ ਵਾਲੇ ਜੀ,
ਆਮਦਨ ਸਾਰੀ ਇਹ ਖਾਂਦੇ ਨੇ।
ਮੈਡਮ ਜੀ ਇੱਕ,
ਮਾਤਾ ਜੀ, ਤੁਹਾਡੇ ਨਾਲ ਇਨਸਾਫ ਹੋਏਗਾ, ਤੁਸੀਂ ਚਿੰਤਾ ਨਾ ਕਰੋ। ਹਾਂ ਜੀ, ਮਾਤਾ ਕਹਿੰਦੀ ਮੈਂ ਆਪਣੇ ਜਿੰਦੇ ਜੀ ਕਿਸੇ ਨੂੰ ਜ਼ਮੀਨ ਨਹੀਂ ਦੇਣੀ, ਪਰ ਤੁਹਾਡੇ ਪੁੱਤਰਾਂ ਦਾ ਫਰਜ਼ ਹੈ ਤਿੰਨਾਂ ਦਾ, ਨਹੀਂ ਤਾਂ ਮੈਂ ਤਿੰਨਾਂ ਨੂੰ ਟੰਗ ਦਾਂਗੀ।
ਠੀਕ ਹੈ,
ਮਾਤਾ ਦੀ ਸੇਵਾ ਕਰੋ, ਮਾਤਾ ਨੂੰ ਕੋਈ ਸ਼ਿਕਾਇਤ।
ਠੀਕ ਆ ਜੀ,
ਤੁਹਾਡਾ ਆਪਣਾ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਤਾਂ ਖੇਤੀ ਕਰਦਾ ਜੀ।
ਇਹ ਅਕਾਲੀ ਦਲ ਦੇ
ਖੇਤੀ ਕਰਦੇ ਹੋ ਨਾ?
ਖੇਤੀ
ਪ੍ਰਧਾਨ ਨੇ ਜੀ।
ਮਾਂ ਨੂੰ ਖਵਾਉਣ ਜੋਗੇ ਤੁਹਾਡੇ ਕੋਲ ਦਾਣੇ ਨਹੀਂ?
ਹੈ ਜੀ,
ਮਾਂ ਨੂੰ ਖਵਾਉਣ ਜੋਗੇ ਦਾਣੇ ਨਹੀਂ ਤੁਹਾਡੇ ਕੋਲ ਹੈ ਨਾ?
ਦੇ ਦੇ ਮੈਡਮ ਜੀ।
ਤੇ ਫਿਰ ਤੁਸੀਂ ਸਾਂਭਦੇ ਹੋ ਨਾ, ਤੁਸੀਂ ਰੱਖਿਆ ਨਾ ਇਸ
ਮੈਡਮ ਜੀ, ਮੈਂ ਜਾਊਂਗਾ, ਮੈਨੂੰ ਰੋਕਣਾ ਨਾ।
ਨਹੀਂ, ਅਸੀਂ ਸਾਂਭਦੇ ਹਾਂ ਜੀ।
ਕੋਈ ਨਹੀਂ ਰੋਕਦਾ। ਕੌਣ ਰੋਕਦਾ?
ਮੈਂ ਜਾਊਂਗਾ ਇਹਦੇ ਘਰੇ, ਮੈਂ ਜਾਊਂਗਾ ਜੀ ਘਰੇ, ਮੈਂ
ਕੌਣ ਰੋਕਦਾ? ਕੌਣ ਰੋਕਦਾ? ਤੁਸੀਂ ਵੀ ਇਹਨਾਂ ਨੂੰ ਰੋਕਣਾ ਨਹੀਂ ਹੈ।
ਮੈਡਮ ਜੀ, ਅਸੀਂ ਰੋਕਦੇ ਨਹੀਂ ਗੇ
ਜਾਊਂਗਾ ਜੀ ਘਰੇ,
ਘਰੇ ਆਣਗੇ।
ਜੀ। ਅਸੀਂ ਇਹ ਕਿਹਾ ਸੀ ਵੀ ਜਿਹੜੇ ਤੁਸੀਂ ਪੈਸੇ,
ਮੈਂ ਜਾਊਂਗਾ।
ਮੇਰੀ ਇੱਕ ਗੱਲ ਸੁਣ ਲਓ, ਜੇ ਤੁਸੀਂ ਇਹ ਸੋਚਦੇ ਹੋ ਨਾ ਕੱਲ ਨੂੰ ਮਾਤਾ ਨੂੰ ਕੁਝ ਹੋ ਜਾਏਗਾ, ਸਾਰਾ ਕੁਝ ਸਾਨੂੰ ਮਿਲ ਜਾਏਗਾ, ਤਾਂ ਤੁਸੀਂ ਗਲਤ ਸੋਚਦੇ ਹੋ।
ਹਾਂਜੀ ਮੈਡਮ, ਉਹ ਨਹੀਂ ਜੀ, ਉਹ ਚੀਜ਼ ਨਹੀਂ
ਹਾਂ,
ਜੋ ਜਿੱਦਾਂ ਹੈ ਉਹਨੂੰ ਮਿਲ ਕੇ ਰਹੇਗਾ।
ਹੈਗੀ ਜੀ।
ਸਾਡੀ ਜੱਦੀ ਜਾਇਦਾਦ ਆ ਮਾਤਾ ਜੀ, ਹਾਂ ਜੀ,
ਜੱਦੀ ਜਾਇਦਾਦ ਹੈ ਨਾ, ਪਰ ਜੱਦੀ ਜਾਇਦਾਦ ਦਾ ਹਿਸਾਬ ਕਿਤਾਬ ਜਿੰਦੇ ਜੀ ਦੋ ਮਾਤਾ ਦੀ ਸੇਵਾ ਕਰਕੇ, ਸੇਵਾ ਕਰਕੇ।
ਨਾ ਉਹ ਜ਼ਰੂਰ ਕਰਾਂਗੇ। ਹਾਂ ਜੀ।
ਇਹਨਾਂ ਨੇ ਬੈਂਕ ਵਾਲਿਆਂ ਨੂੰ ਜੀ
ਅੱਛਾ ਠੀਕ ਹੈ ਮਾਤਾ ਜੀ, ਇਹ ਵੀ ਤੁਹਾਨੂੰ ਸਾਂਭੇਗਾ। ਇਹਨਾਂ ਦਾ ਫਰਜ਼ ਹੈ, ਜਦ ਤੱਕ ਤੁਸੀਂ ਜਿੰਦਾ ਹੋ ਤੁਸੀਂ ਕਿਸੇ ਨੂੰ ਜ਼ਮੀਨ ਨਹੀਂ ਦੇਣੀ, ਤੁਸੀਂ ਆਪਣੇ ਨਾਮ ਰੱਖਣੀ ਹੈ, ਆਪਣੇ ਨਾਮ ਰੱਖਣੀ ਹੈ। ਠੀਕ ਹੈ, ਚਲੋ।
ਬੜੇ ਮੁੰਡੇ ਨੇ।
ਜ਼ਮੀਨ ਤਾਂ ਜੀ
ਐਸ ਵਿਜੇ
ਇੱਕ ਮੈਡਮ ਜੀ,
ਬੈਂਕ ਨੂੰ ਕਰਤੀ ਇਹਨਾਂ ਨੇ ਜੀ,
ਡੀਸੀ ਸਾਹਿਬ ਨੂੰ ਐਪਲੀਕੇਸ਼ਨ ਸਾਡੇ ਵੱਲੋਂ ਹੈ, ਲਿਖ ਕੇ ਦੇਵੋ।
ਮੈਡਮ ਜੀ ਪਤਾ ਕੀ, ਮੈਡਮ ਜੀ ਕੁਰਕੀ ਦੀ ਉਹ ਹੋਣ ਵਾਲੀ ਆ, ਹੋਰ ਕੁਝ ਨਹੀਂ ਹੈਗਾ ਜੀ।
ਕੁਰਕੀ ਕਿਉਂ ਹੋਣ ਲਈ ਹੈ? ਜਿਹੜਾ ਲੋਨ
ਲੋਨ ਬਹੁਤ ਲੇਟ ਭਰਦੇ ਨਹੀਂ ਹੈਗੇ ਕਿਸ਼ਤ,
ਪਰ ਇਹ ਨਹੀਂ ਗਏ ਜੀ ਇਹਨਾਂ ਨੇ।
ਜਿਹੜਾ ਲੋਨ ਵਿਜੇ ਡੀਸੀ ਸਾਹਿਬ ਨਾਲ ਮੈਂ ਤੁਹਾਨੂੰ ਇਹ ਨੋਟਿੰਗ ਕਰਾਵਾਂਗੀ।
ਇਹ ਕਿਸ਼ਤ ਨਹੀਂ ਭਰਦੇ ਜੀ ਇਹ।
ਤਿੰਨੋਂ ਰਲ ਕੇ ਭਰੋ, ਤਿੰਨੋਂ ਰਲ ਕੇ ਭਰੋ ਕਿਸ਼ਤ,
ਠੀਕ ਹੈ ਮੈਡਮ ਜੀ।
ਹਾਂ ਜੀ, ਹਲਕੇ ਭਰਦੇ ਆ।
ਭਰਨੇ ਜੀ ਹੁੰਦੇ ਆ ਭੈਣ ਜੀ, ਸਾਡੇ ਨਾਲ ਹੋ ਗਈ ਠੱਗੀ, ਸਾਡੇ ਭੁੱਖ ਨੰਗ ਦੀ ਲੜਾਈ ਹੈ, ਸਾਡੇ ਨਾਲ ਹੋ ਗਈ ਠੱਗੀ।
ਰਲ ਕੇ ਭਰੋ। ਚਲੋ ਆਪਾਂ ਡੀਸੀ ਸਾਹਿਬ ਨੂੰ, ਠੀਕ ਹੈ, ਤੁਸੀਂ ਮਾਤਾ ਦਾ ਲੈ ਠੀਕ ਹੈ, ਕੋਈ ਨਹੀਂ, ਆਪਾਂ ਡੀਸੀ ਸਾਹਿਬ।
ਹਾਂ।